ਹੈਲੋ ਫਰੈਂਡਸ, ਅੱਜ ਦਾ ਆਪਣਾ ਟੌਪਿਕ ਹੈਗਾ Directive Principle of State Policy, ਰਾਜ ਦੀ ਨੀਤੀ ਦੇ ਨਿਰਦੇਸ਼ਕ ਸਿਧਾਂਤ, ਜਿਸ ਨੂੰ DPSP ਆਖਦੇ ਹਨ ਸ਼ਾਰਟਕਟ ਦੇ ਵਿੱਚ। ਇਹਦੇ ਬਾਰੇ ਜਾਣਕਾਰੀ ਹਾਸਲ ਕਰਾਂਗੇ। ਇਹ ਕਿਹੜੇ ਪਾਰਟ ਦੇ ਅਧੀਨ ਆਉਂਦਾ ਹੈ? ਇਹ ਆਉਂਦਾ ਹੈ ਪਾਰਟ 4। ਕਿਹੜੇ ਅਧੀਨ ਆਉਂਦਾ ਹੈ? ਪਾਰਟ 4। ਉਸ ਤੋਂ ਬਾਅਦ ਜਿਹੜਾ ਇਹ ਰਾਜ ਦੀ ਨੀਤੀ ਦੇ ਨਿਰਦੇਸ਼ਕ ਸਿਧਾਂਤ, ਇਹ ਕਿੱਥੋਂ ਲਏ ਗਏ ਨੇ? ਇਹ ਲਏ ਗਏ ਨੇ ਆਇਰਲੈਂਡ ਤੋਂ। ਆਇਰਲੈਂਡ। ਕਿੱਥੋਂ ਲਏ ਗਏ ਨੇ? ਆਇਰਲੈਂਡ ਤੋਂ। ਇਸ ਨੂੰ ਇਰਿਸ਼ ਵੀ ਆਖਦੇ ਹਨ। ਕਿਹੜੇ ਆਰਟੀਕਲ ਅਧੀਨ ਆਉਂਦੇ ਨੇ? ਆਰਟੀਕਲ 36 ਤੋਂ 51। ਕਿਹੜੇ ਆਰਟੀਕਲ ਅਧੀਨ ਆਉਂਦੇ ਨੇ? ਆਰਟੀਕਲ 36 ਤੋਂ 51। ਇਹ ਜਿਹੜੇ ਰਾਜ ਦੀ ਨੀਤੀ ਦੇ ਨਿਰਦੇਸ਼ਕ ਸਿਧਾਂਤ ਨੇ, ਇਹ ਨਿਆਂਯੋਗ ਨਹੀਂ ਹਨ। ਇਸ ਨੂੰ ਆਪਾਂ ਅਦਾਲਤ ਦੁਆਰਾ, ਇਹ ਅਦਾਲਤ ਦੁਆਰਾ ਲਾਗੂ ਨਹੀਂ ਹੁੰਦੇ। ਇਹ ਆਰਟੀਕਲ ਕਹਿੰਦਾ 37, ਆਰਟੀਕਲ 37 ਕਹਿੰਦਾ ਕਿ ਇਸ ਨੂੰ ਆਪਾਂ ਅਦਾਲਤ ਦੁਆਰਾ ਲਾਗੂ ਨਹੀਂ ਕਰਵਾਇਆ ਜਾ ਸਕਦੇ। ਜਿਹੜਾ DPSP, ਇਸਦਾ ਮੁੱਖ ਕੰਮ ਜਿਹੜਾ ਰਾਜ ਵਿੱਚ ਅਜਿਹੀਆਂ ਨੀਤੀਆਂ ਦਾ ਨਿਰਮਾਣ ਕਰਾਉਣਾ ਜਿਸ ਨਾਲ ਰਾਜ ਦਾ ਸਮਾਜਿਕ ਤੇ ਆਰਥਿਕ ਵਿਕਾਸ ਹੋ ਸਕੇ, ਆਰਥਿਕ ਤੇ ਸਮਾਜਿਕ ਵਿਕਾਸ ਹੋ ਸਕੇ। ਹੁਣ ਇਸ ਦੇ ਆਪਾਂ ਕੁਝ MCQ ਕਰਾਂਗੇ। Question number 1, Directive Principle of State Policy ਕਿਸ ਭਾਗ ਅਧੀਨ ਆਉਂਦੀ ਹੈ? ਕਿਸ ਭਾਗ ਅਧੀਨ ਆਉਂਦੀ ਹੈ? ਪਾਰਟ 4, ਜੋ ਕਿ ਆਰਟੀਕਲ 36 ਤੋਂ 51 ਤੁਸੀਂ ਪਹਿਲਾਂ ਹੀ ਦੱਸ ਚੁੱਕੇ। DPSP ਦੀ ਪ੍ਰੇਰਣਾ ਕਿਸ ਦੇਸ਼ ਤੋਂ ਲਈ ਗਈ ਹੈ? ਇਹ ਵੀ ਤੁਹਾਨੂੰ ਦੱਸ ਚੁੱਕੇ, ਕਿਸ ਦੇਸ਼ ਤੋਂ ਲਈ ਗਈ ਹੈ? ਆਇਰਲੈਂਡ ਤੋਂ। ਅੱਗੇ ਕੁਐਸਚਨ ਨੰਬਰ 3, ਕੀ DPSP ਨਿਆਂਯੋਗ ਹਨ? ਨਹੀਂ, ਇਹ ਨਿਆਂਯੋਗ ਨਹੀਂ ਹਨ। ਇਸ ਨੂੰ ਅਦਾਲਤ ਦੁਆਰਾ ਲਾਗੂ ਨਹੀਂ ਕਰਵਾਇਆ ਜਾ ਸਕਦਾ। ਇਹ ਆਰਟੀਕਲ ਕਿਹੜਾ ਕਹਿੰਦਾ? ਆਰਟੀਕਲ 37 ਕਹਿੰਦਾ ਹੈ। DPSP ਦਾ ਮੁੱਖ ਉਦੇਸ਼ ਰਾਜਨੀਤਿਕ ਅਧਿਕਾਰ ਦੇਣਾ, ਆਰਥਿਕ ਤੇ ਸਮਾਜਿਕ ਨਿਆਂ ਦੇਣਾ, ਸੰਪਤੀ ਦੀ ਰੱਖਿਆ ਕਰਨਾ, ਨਾਗਰਿਕਾਂ ਦੇ ਅਧਿਕਾਰ। ਇਹ ਹੈਗਾ ਆਪਸ਼ਨ ਨੰਬਰ B, ਆਰਥਿਕ ਤੇ ਸਮਾਜਿਕ ਨਿਆਂ ਦੇਣਾ। ਮਤਲਬ ਕਿਸੇ ਰਾਜ ਦਾ ਆਰਥਿਕ ਤੇ ਸਮਾਜਿਕ ਸੁਧਾਰ ਕਰਨਾ ਇਸ ਦਾ ਮੁੱਖ ਉਦੇਸ਼ ਹੈ। ਅੱਗੇ ਕੁਐਸਚਨ ਨੰਬਰ 5, ਮੁਫਤ ਤੇ ਲਾਜ਼ਮੀ ਸਿੱਖਿਆ ਦੇਣ ਦੀ ਗੱਲ ਕਿਹੜੇ ਆਰਟੀਕਲ ਵਿੱਚ ਕੀਤੀ ਜਾਂਦੀ ਹੈ? ਇਹ ਆਰਟੀਕਲ 21, 45, ਆਰਟੀਕਲ 47, ਆਰਟੀਕਲ 39। ਇਸ ਦਾ ਰਾਈਟ ਆਪਸ਼ਨ ਆਵੇਗਾ ਆਪਸ਼ਨ ਨੰਬਰ B, 45, ਜੋ ਕਿ 21 ਏ ਰਾਹੀਂ ਇਹ ਬਾਅਦ ਦੇ ਵਿੱਚ ਮੌਲਿਕ ਅਧਿਕਾਰ ਉਹਦੇ 86ਵੀਂ ਸੋਧ ਹੋਈ ਸੀ 2002 ਦੇ ਵਿੱਚ, ਉਹਦੇ ਰਾਹੀਂ ਇਹ ਸਾਡਾ ਮੌਲਿਕ ਅਧਿਕਾਰ ਬਣ ਗਿਆ ਸੀ, ਜੋ ਕਿ 11 ਨੰਬਰ ਮੌਲਿਕ ਅਧਿਕਾਰ ਸੀ ਸਾਡਾ। ਆਰਟੀਕਲ 51 ਕਿਸ ਨਾਲ ਸੰਬੰਧਿਤ ਹੈ? ਨਿਆਂਪਾਲਿਕਾ ਦੀ ਆਜ਼ਾਦੀ, ਵਿਦੇਸ਼ ਨੀਤੀ, ਨਾਰੀ ਸ਼ਕਤੀਕਰਨ ਜਾਂ ਮਜ਼ਦੂਰ ਅਧਿਕਾਰ। ਇਹ ਹੈਗਾ ਆਰਟੀਕਲ 51 ਵਿਦੇਸ਼ ਨੀਤੀ ਨਾਲ ਸੰਬੰਧਿਤ। ਵਿਦੇਸ਼ਾਂ ਦੇ ਨਾਲ ਅਮਨ ਅਤੇ ਸ਼ਾਂਤੀ, ਅਮਨ ਜਾਂ ਸਾਂਝ ਵਧਾਉਣ ਵਾਸਤੇ ਆਪਾਂ ਵਿਦੇਸ਼ਾਂ ਦੇ ਨਾਲ ਵਪਾਰ ਕਰਦੇ ਹਾਂ ਜਾਂ ਵਿਦੇਸ਼ ਦਾ ਦੌਰਾ ਕਰਦੇ ਹਾਂ। ਇਹ ਕਿਹੜੇ ਆਰਟੀਕਲ ਅਧੀਨ ਆਉਂਦਾ? ਆਰਟੀਕਲ 51 ਦੇ ਅਧੀਨ। ਪਿੰਡ ਪੰਚਾਇਤ ਦੀ ਸਥਾਪਨਾ ਦੀ ਗੱਲ ਕਿਹੜੇ ਆਰਟੀਕਲ ਵਿੱਚ ਕੀਤੀ ਗਈ ਹੈ? ਪਿੰਡ ਪੰਚਾਇਤਾਂ ਦੀ ਸਥਾਪਨਾ ਦੀ ਗੱਲ ਆਰਟੀਕਲ 40 ਦੇ ਵਿੱਚ ਕੀਤੀ ਗਈ ਹੈ, 38 ਦੇ ਵਿੱਚ ਕੀਤੀ ਗਈ ਹੈ, 48 ਦੇ ਵਿੱਚ ਕੀਤੀ ਗਈ ਹੈ, 46 ਦੇ ਵਿੱਚ ਕੀਤੀ ਗਈ ਹੈ।
ਆਪਾਂ ਪੰਚਾਇਤ ਸਿਸਟਮ ਅੱਗੇ ਇੱਕ ਪੂਰਾ ਸੈਸ਼ਨ ਹੀ ਬਣਾ ਦਾਂਗੇ, ਇਹ ਵੀ ਥੋੜ੍ਹਾ ਜਿਹਾ ਇੰਪੋਰਟੈਂਟ ਹੈਗਾ। ਪੰਚਾਇਤ ਦੀ ਇਹ ਕੀਤੀ ਗਈ ਹੈ, ਪੰਚਾਇਤ ਦੀ ਸਥਾਪਨਾ ਦੀ ਗੱਲ ਇਹ ਕੀਤੀ ਗਈ ਆਰਟੀਕਲ 40 ਦੇ ਅਨੁਸਾਰ। ਵਾਤਾਵਰਨ ਦੀ ਸੁਰੱਖਿਆ ਲਈ ਕਿਹੜਾ ਆਰਟੀਕਲ ਹੈ? ਇਨਵਾਇਰਨਮੈਂਟ ਦੀ ਸੁਰੱਖਿਆ ਲਈ ਕਿਹੜਾ ਆਰਟੀਕਲ ਹੈ? Article 45, option number B 48A, article 50, article 46। ਇਹਦਾ ਰਾਈਟ ਆਨਸਰ ਆਵੇਗਾ ਆਪਸ਼ਨ ਨੰਬਰ ਬੀ ਆਰਟੀਕਲ 48, ਜੋ ਕਿ 42ਵੀਂ ਸੰਸ਼ੋਧਨ 1976 ਰਾਹੀਂ ਜੋੜਿਆ ਗਿਆ ਸੀ। ਅੱਗੇ ਆਰਟੀਕਲ 50 ਕਿਸ ਨਾਲ ਸੰਬੰਧਿਤ ਹੈ? ਸਿੱਖਿਆ ਨਾਲ, ਨੈਤਿਕਤਾ ਨਾਲ, ਨਿਆਂਪਾਲਿਕਾ ਤੇ ਕਾਰਜਪਾਲਿਕਾ ਦੀ ਵੱਖਰੀਕਰਨ ਨਾਲ, ਰਾਜ ਦੀ ਭਾਸ਼ਾ ਨਾਲ। ਇਹ ਹੈਗਾ ਆਰਟੀਕਲ 50 ਹੈਗਾ ਨਿਆਂਪਾਲਿਕਾ ਤੇ ਕਾਰਜਪਾਲਿਕਾ ਦੇ ਵੱਖਰੀਕਰਨ ਨਾਲ। ਅੱਗੇ DPSP ਕਿਸ ਦੀ ਜ਼ਿੰਮੇਵਾਰੀ ਹੈ? ਕਿਸ ਦੀ ਜ਼ਿੰਮੇਵਾਰੀ ਹੈ? ਨਾਗਰਿਕਾਂ ਦੀ, ਸੰਸਦ ਦੀ, ਰਾਜ ਦੀ, ਸੁਪਰੀਮ ਕੋਰਟ ਦੀ। ਇਹ ਹੈਗੀ ਹੈ ਆਪਸ਼ਨ ਨੰਬਰ ਸੀ ਰਾਜ ਦੀ। ਇਹ ਰਾਜ ਨਾਲ ਸੰਬੰਧਿਤ ਹੈ ਤਾਂ ਇਹਦਾ ਆਨਸਰ ਵੀ ਆਵੇਗਾ, ਇਹ ਇਸ ਦੀ ਜ਼ਿੰਮੇਵਾਰੀ ਰਾਜ ਦੀ ਹੈ। ਇਹ ਵੈਸੇ ਇੰਪੋਰਟੈਂਟ ਨਹੀਂ ਹੈ, ਇਹਦੇ ਵਿੱਚੋਂ ਇੰਪੋਰਟੈਂਟ ਜੋ 10 MCQ ਨੇ ਆਪਾਂ ਕਰ ਲਏ, ਬਹੁਤਾ ਇੰਪੋਰਟੈਂਟ ਨਹੀਂ, ਇੰਨਾ ਕੁ ਬਹੁਤ ਹੈ। ਇਹ ਚੈਪਟਰ ਲਗਭਗ ਕਲੀਅਰ ਹੋ ਜਾਂਦਾ ਹੈ DPSP। ਜਾਂ PSTET ਲਈ ਜਾਂ SST ਦੀ ਤਿਆਰੀ, ਪੋਲੀਟੀਕਲ ਦੀ, ਮਾਸਟਰ ਕੇਡਰ ਦੀ ਤਿਆਰੀ ਕਰ ਲਈ, ਉਹਨਾਂ ਲਈ ਇਹ ਇੰਨਾ ਸਫੀਸ਼ੀਐਂਟ ਹੈ। Thank you.